ਸਰ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਇੱਕ ਸਰਕਾਰ ਨੇ ਇੱਕ ਚਲਾਈ ਹੋਈ ਆ ਤੇ ਪੁਲਿਸ ਵੱਲੋਂ ਵੀ ਇਹਦੇ ਉੱਤੇ ਕਾਫੀ ਸਖਤੀ ਨਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ, ਤੇ ਸਿਵਲ ਹਸਪੀਟਲ ਵੱਲੋਂ ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਇਹਦੇ ਅੰਡਰ ਜਿਹੜੀਆਂ ਦਿੱਤੀਆਂ ਜਾ ਰਹੀਆਂ ਜੀ?
ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਵੱਲੋਂ ਵਾਰ ਅਗੇਂਸਟ ਡਰੱਗ ਜਿਹੜਾ ਸਟਾਰਟ ਕੀਤੀ ਗਈ ਮੁਹਿੰਮ, ਉਸ ਦੇ ਅੰਡਰ ਜਿਹੜਾ ਪੁਲਿਸ ਡਿਪਾਰਟਮੈਂਟ ਤੇ ਸਿਹਤ ਵਿਭਾਗ ਤੇ ਐਡਮਿਨਿਸਟ੍ਰੇਸ਼ਨ, ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਹੈ, ਤਿੰਨੇ ਜਿਹੜੇ ਆ ਉਹ ਰਲ ਕੇ ਕੰਮ ਕਰ ਰਹੇ ਨੇ। ਉਹਦੇ ਵਿੱਚ ਜਿਹੜਾ ਹੈਲਥ ਡਿਪਾਰਟਮੈਂਟ ਦਾ, ਸਿਹਤ ਵਿਭਾਗ ਦਾ ਕੰਮ ਹੈ, ਉਹਦੇ ਵਿੱਚ ਸਾਡੇ ਜਿਸ ਤਰ੍ਹਾਂ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ 15 ਜਿਹੜੇ ਨੇ ਸਾਡੇ ਓਟ ਸੈਂਟਰਸ, ਦੋ ਡੀ ਐਡਿਕਸ਼ਨ ਸੈਂਟਰ ਤੇ ਇੱਕ ਰੀਹੈਬ ਜਿਹੜਾ ਰੀਹੈਬਿਲਿਟੇਸ਼ਨ ਸੈਂਟਰ ਹੈ, ਉਹ ਵਰਕ ਕਰ ਰਹੇ ਨੇ। ਉਹਦੇ ਵਿੱਚ ਜਿਹੜੀ ਹੈ ਮੈਡੀਸਨ ਜਿਹੜੀ ਹੈ, ਜਿੱਦਾਂ ਓਟ ਕਲੀਨਿਕਸ ਦੇ ਵਿੱਚ ਉਹਨਾਂ ਨੂੰ ਫ੍ਰੀ ਮਿਲਦੀ ਹੈ ਡੇਲੀ ਬੇਸਿਸ ਤੇ, ਜਿਹੜੇ ਕਿ ਨਸ਼ਾ ਛੱਡਣਾ ਚਾਹੁੰਦੇ ਨੇ। ਸਿਮੀਲਰਲੀ ਜੇ ਕੋਈ ਬੰਦਾ ਨੂੰ ਜ਼ਿਆਦਾ ਮੈਡੀਸਨ ਲੈਂਦਾ ਤਾਂ ਉਹਨੂੰ ਡੀ ਐਡਿਕਸ਼ਨ ਸੈਂਟਰ ਜਿਹੜੇ ਸਾਡੇ ਨੇ, ਜਿਹੜਾ ਕਿ ਇੱਕ ਆਪਣਾ ਹੁਸ਼ਿਆਰਪੁਰ ਦੇ ਵਿੱਚ ਹੈ ਸਿਵਲ ਹਸਪੀਟਲ ਦੇ ਵਿੱਚ, ਇੱਕ ਦਸੂਹਾ ਜਿਹੜਾ ਐਸਡੀਐਚ ਹੈ ਉਹਦੇ ਵਿੱਚ ਹੈ। ਉਹਦੇ ਵਿੱਚ ਜਿਹੜੀ ਹੈ 10-10 ਬੈੱਡ ਦੀ ਜਿਹੜੀ ਕਪੈਸਿਟੀ ਹੈ ਤੇ ਉਹਨੂੰ ਅਸੀਂ ਸਟਰੈਂਥਨ ਕਰ ਰਹੇ ਹਾਂ ਕਿ ਤਾਂ ਕਿ 20-20 ਦੀ ਜਿਹੜੇ ਹੈ ਕਪੈਸਿਟੀ ਹੋਰ ਇਨਕਰੀਜ਼ ਕਰਕੇ ਤਾਂ 20 ਤੋਂ ਜ਼ਿਆਦਾ ਮਰੀਜ਼ ਰੱਖੇ ਜਾ ਸਕਣ। ਤੇ ਸਿਮੀਲਰਲੀ ਅਸੀਂ ਜਿਸ ਤਰ੍ਹਾਂ ਰੀਹੈਬ ਸੈਂਟਰ ਦੇ ਵਿੱਚ ਸਾਡੀ 60 ਦੀ ਕਪੈਸਿਟੀ ਹੈ, ਉਹਨੂੰ ਵੀ ਰੈਂਪ ਅਪ ਕਰਕੇ ਅਸੀਂ 100 ਦੀ ਕਪੈਸਿਟੀ ਕਰ ਰਹੇ ਹਾਂ ਕਿ ਤਾਂ ਕਿ ਆਉਣ ਵਾਲੇ ਸਮੇਂ 'ਚ ਜੇ ਸਾਡੇ ਕੋਲ ਜਿਹੜੇ ਹੈ ਪੇਸ਼ੈਂਟ ਜੇ ਵੱਧਦੇ ਨੇ ਤਾਂ ਉਹਨਾਂ ਨੂੰ ਆਪਾਂ ਪ੍ਰੋਪਰਲੀ ਜਿਹੜਾ ਟਰੀਟ ਕਰਕੇ ਤੇ ਉਹਨਾਂ ਨੂੰ ਰੱਖਿਆ ਜਾ ਸਕੇ। ਜਿਸ ਤਰ੍ਹਾਂ ਰੀਹੈਬ ਸੈਂਟਰ ਦੇ ਵਿੱਚ ਜਿਹੜਾ ਫ੍ਰੀ ਮੈਡੀਸਨ ਹੈ, ਫ੍ਰੀ ਜਿਹੜਾ ਖਾਣਾ, ਤੇ ਉੱਥੇ ਜਿਹੜੇ ਹੈ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਜਿਹੜੀਆਂ ਨੇ ਜਿਹੜੇ ਇਨਮੇਟਸ ਨੇ ਉਹਨਾਂ ਨੂੰ ਕੰਮ ਵੀ ਸਿਖਾਏ ਜਾਂਦੇ। ਜਿਸ ਤਰ੍ਹਾਂ ਇੱਕ ਸੈਲੂਨ ਦਾ ਕੰਮ ਉੱਥੇ ਸਟਾਰਟ ਕੀਤਾ ਹੋਇਆ ਹੈ ਤੇ ਇੱਕ ਜਿਹੜਾ ਕੁਕਿੰਗ ਦੀ ਜਿਹੜੀ ਹੈ ਉਹ ਵੀ ਉਹਨਾਂ ਨੂੰ ਸਿਖਾਉਂਦੇ ਆ ਤੇ ਇੱਕ ਬਾਗਬਾਨੀ ਦਾ ਵੀ ਕੰਮ ਸਿਖਾ ਰਹੇ। ਰੀਸੈਂਟਲੀ ਅਸੀਂ ਹੁਣ ਸੋਚ ਰਹੇ ਹਾਂ ਕਿ ਜਿਸ ਤਰ੍ਹਾਂ ਕਿ ਐਮਐਸਡੀਸੀ ਦੇ ਨਾਲ, ਜਿਹੜੇ ਮਲਟੀ ਸਕਿੱਲ ਡਿਵੈਲਪਮੈਂਟ ਵਾਲਿਆਂ ਨਾਲ ਕੋਲੈਬੋਰੇਟ ਕਰਕੇ ਉੱਥੇ ਉਹਨਾਂ ਨੂੰ ਬਿਜਲੀ ਦਾ ਕੰਮ ਵੀ ਜਿਹੜਾ ਸਿਖਾਉਣ ਦੀ ਜਿਹੜੇ ਉਹਨਾਂ ਦੇ ਵੀ ਟਾਈ ਅਪ ਕਰ ਰਹੇ ਹਾਂ। ਤੋ ਇਸ ਕਰਕੇ ਸਾਰੇ ਜਿਹੜੇ ਹੁਸ਼ਿਆਰਪੁਰ ਵਾਸੀਆਂ ਨੂੰ ਅਪੀਲ ਹੈ ਕਿ ਅਸੀਂ ਇਸ ਮੁਹਿੰਮ ਦੇ ਵਿੱਚ ਜਿਹੜੀ ਸਿਹਤ ਵਿਭਾਗ ਦਾ ਵੀ ਜਿਹੜਾ ਪੂਰਾ ਸਾਥ ਦੇਣ, ਤਾਂ ਕਿ ਅਸੀਂ ਰਲ ਕੇ ਜਿਹੜੀ ਹੈ ਇਹ ਯੁੱਧ ਵਾਰ ਅਗੇਂਸਟ ਡਰੱਗ ਜਿਹੜੀ ਹੈ ਉਹਨੂੰ ਕਾਬੂ ਕਰ ਸਕੀਏ।
ਸਰ, ਨਸ਼ਿਆਂ ਵਿਰੁੱਧ ਤਾਂ ਜੰਗ ਜਿਹੜੀ ਜਾਰੀ ਆ, ਪੁਲਿਸ ਮਹਿਕਮੇ ਦੀ ਵੀ, ਸਰਕਾਰ ਦੀ ਵੀ, ਸਿਹਤ ਮਹਿਕਮੇ ਦੀ ਵੀ। ਇੱਕ ਆਪਾਂ ਦੇਖੀਏ ਜੇ ਜਿਹੜਾ ਸਿਹਤ ਨਾਲ ਖਿਲਵਾੜ ਜਿਹੜਾ ਕੀਤਾ ਜਾ ਰਿਹਾ ਹੈ, ਖਾਸ ਕਰਕੇ ਫਾਸਟ ਫੂਡ ਨੂੰ ਲੈ ਕੇ ਜਿਹੜਾ ਆ, ਜਾਂ ਹੋਟਲਾਂ ਢਾਬਿਆਂ ਦੇ ਵਿੱਚ ਕਈ ਇਦਾਂ ਦੇ ਆ ਜਿੱਥੇ ਸਫਾਈ ਦਾ ਧਿਆਨ ਨਹੀਂ ਰੱਖਿਆ ਜਾਂਦਾ।
ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਸਾਡੀ ਸਿਹਤ ਵਿਭਾਗ ਦੀ ਜਿਹੜੀ ਫੂਡ ਦੀ ਟੀਮ ਹੈ, ਜ਼ਿਲ੍ਹਾ ਸਿਹਤ ਅਫਸਰ ਸਾਡੇ ਜਿਹੜੇ ਨੇ ਟਾਈਮ ਟੂ ਟਾਈਮ ਜਾ ਕੇ ਜਿਹੜੇ ਫਾਸਟ ਫੂਡ ਦੀਆਂ ਚੈਕਿੰਗ ਵੀ ਕਰ ਰਹੇ ਨੇ ਤੇ ਲੋਕਾਂ ਦੇ ਜਾ ਕੇ ਹਦਾਇਤ ਵੀ ਦਿੰਦੇ ਨੇ, ਤੇ ਜੇ ਕੋਈ ਉੱਥੇ ਕੋਈ ਅਣਗਹਿਲੀ ਪਾਈ ਜਾਂਦੀ ਹੈ ਤਾਂ ਉਹਨਾਂ ਦੇ ਚਲਾਨ ਵੀ ਕੱਟੇ ਜਾਂਦੇ ਨੇ।
ਜਿਸ ਤਰ੍ਹਾਂ ਕਿ ਰੀਸੈਂਟਲੀ ਹਰ ਜਗ੍ਹਾ ਜਿੱਥੇ ਜਿੱਥੇ ਫਾਸਟ ਫੂਡ ਦੇ ਜਿਹੜੇ ਸਟਰੀਟਸ ਹੈਗੀਆਂ ਨੇ, ਉੱਥੇ ਜਾ ਕੇ ਸਾਡੇ ਐਫਐਸਓ ਤੇ ਜ਼ਿਲ੍ਹਾ ਸਿਹਤ ਅਫਸਰ ਜਿਹੜੇ ਨੇ, ਉਹ ਜਾ ਕੇ ਚੈਕਿੰਗ ਕਰ ਰਹੇ ਨੇ। ਲੋਕਾਂ ਨੂੰ ਵੀ ਇਹ ਅਪੀਲ ਹੈ ਕਿ ਜੇ ਉਹਨਾਂ ਨੂੰ ਲੱਗਦਾ ਹੈ ਕਿ ਕਿਤੇ ਫੂਡ ਜਿਹੜਾ ਖਰਾਬ ਮਿਲਦਾ ਹੈ ਜਾਂ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਹੈ, ਤਾਂ ਉਹ ਕਿਸੇ ਵੇਲੇ ਵੀ ਸਿਹਤ ਵਿਭਾਗ ਦੇ ਵਿੱਚ ਆ ਕੇ ਸਾਨੂੰ ਜਿਹੜੇ ਜ਼ਿਲ੍ਹਾ ਸਿਹਤ ਅਫਸਰ ਨੂੰ ਜਾਂ ਸਾਡੇ ਕੋਲ ਸਿਵਲ ਸਰਜਨ ਦਫ਼ਤਰ 'ਚ ਆ ਕੇ ਕੰਪਲੇਂਟ ਕਰ ਸਕਦੇ ਆ ਤੇ ਉਹਨਾਂ ਤੇ ਜਿਹੜੇ ਖਿਲਵਾੜ ਕਰਨ ਵਾਲੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ।